ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਹੁਣ ਆਪਾਂ ਗੱਲਬਾਤ ਜਿਹੜੀ ਕਰਨੀ ਹੈ ਅੱਜ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਟੌਪਿਕ ਦੇ ਉੱਪਰ ਉੱਪਰ ਕਰਨੀ ਹੈ, ਕਿਉਂਕਿ ਬਹੁਤ ਕਿਸਾਨ ਵੀਰ ਨੇ ਜਿਹੜੇ ਮੈਸੇਜ ਫੋਨ ਕਰਦੇ ਰਹਿੰਦੇ ਨੇ, ਉਹਨਾਂ ਨੂੰ ਪਿਛਲੇ ਸਾਲ ਦੇ ਵਿੱਚ ਵੀ ਸਮੱਸਿਆ ਆਈ ਆ ਤੇ ਉਹ ਡਰਦੇ ਨੇ, ਕਿਉਂਕਿ ਬਾਂਸਮਤੀ ਦੇ ਹੇਠਾਂ ਬਹੁਤ ਇਸ ਵਾਰ ਰਕਬਾ ਵਧਣ ਦੀ ਸੰਭਾਵਨਾ ਹੈ। ਤਕਰੀਬਨ ਪੰਜਾਬ ਦਾ ਬਹੁਤ ਵੱਡਾ ਰਕਬਾ ਜਿਹੜਾ ਇੱਕ ਸੌ ਇਕੱਤੀ, ਇੱਕ ਸੌ ਛੱਬੀ ਤੇ ਬਾਂਸਮਤੀ ਕਿਸਮਾਂ ਦੇ ਨੀਚੇ ਆਉਣ ਵਾਲਾ ਇਸ ਵਾਰ। ਤੇ ਬਾਂਸਮਤੀ ਕਿਸਮਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਇੱਕ ਬਹੁਤ ਵੱਡੀ ਪ੍ਰੋਬਲਮ ਜਿਹੜੀ ਆਉਂਦੀ ਹੁੰਦੀ ਹੈ ਝੰਡਾ ਰੋਗ ਬਾਰੇ। ਤੇ ਬਹੁਤ ਕਿਸਾਨ ਵੀਰ ਕਹਿੰਦੇ ਨੇ, ਵੀਰੇ ਸਾਡੇ ਪਿਛਲੇ ਸਾਲ ਬਹੁਤ ਜ਼ਿਆਦਾ ਝੰਡਾ ਰੋਗ ਆ ਗਿਆ ਸੀ, ਵੀ ਇਹਦੀ ਰੋਕਥਾਮ ਕਿਵੇਂ ਕਰੀਏ। ਦੇਖੋ ਵੀਰੇ, ਜੇ ਤਾਂ ਤੁਹਾਡੇ ਬੀਜ ਦੇ ਵਿੱਚ ਜਾਂ ਕਈ ਵਾਰ ਕੋਈ ਖੇਤ ਦੇ ਵਿੱਚ ਹੀ ਇਹੋ ਜਿਹੀ ਕੋਈ ਪ੍ਰੋਬਲਮ ਹੁੰਦੀ ਹੈ, ਫਿਰ ਤਾਂ ਗੱਲ ਜੁਦਾ ਹੈ। ਜੇਕਰ ਆਪਾਂ ਗੱਲ ਕਰੀਏ ਵੀ ਬੀਜ ਵੀ ਪੂਰਾ ਆਪਾਂ ਵਧੀਆ ਲਿਆਂਦਾ ਅਤੇ ਬੀਜ ਨੂੰ ਟਰੀਟ ਵਧੀਆ ਕਰਿਆ ਗਾ, ਫਿਰ ਪ੍ਰੋਬਲਮ ਬਹੁਤ ਘੱਟ ਆਉਂਦੀ ਹੈ। ਤਾਂ ਅੱਜ ਮੈਂ ਕਿਸਾਨ ਵੀਰੋ ਤੁਹਾਨੂੰ ਇਹੀ ਮੰਨ ਕੇ ਚਲੋ ਵੀਡੀਓ ਤਾਂ ਹੀ ਪਾ ਰਿਹਾ, ਵੀਡੀਓ ਨੂੰ ਪੂਰੇ ਐਂਡ ਤੱਕ ਜ਼ਰੂਰ ਦੇਖੋ ਵੀ ਜਿਹੜੀ ਆਪਾਂ ਬੀਜ ਦੀ ਟਰੀਟਮੈਂਟ ਆ ਉਹ ਕਿੱਦਾਂ ਕਰਨੀ ਹੈ, ਤੇ ਉਸ ਤੋਂ ਬਾਅਦ ਜਦੋਂ ਆਪਾਂ ਬੀਜ ਨੂੰ ਖੇਤ ਦੇ ਵਿੱਚ ਖੰਡਿਆਉਣਾ ਉਦੋਂ ਕਿਵੇਂ ਟਰੀਟਮੈਂਟ ਕਰਨਾ, ਤੇ ਝੋਨਾ ਲੱਗਣ ਤੋਂ ਬਾਅਦ ਕਿਵੇਂ ਟਰੀਟਮੈਂਟ ਕਰਨਾ। ਤਿੰਨ ਵਾਰ ਕਿਸਾਨ ਵੀਰੋ, ਤਿੰਨ ਤੋਂ ਚਾਰ ਵਾਰ ਜੇਕਰ ਆਪਾਂ ਟਰੀਟ ਕਰ ਦਾਂਗੇ ਆਪਣੇ ਝੋਨੇ ਨੂੰ, ਮੁੜ ਕੇ ਆਪਣੇ ਝੰਡਾ ਰੋਗ ਨਹੀਂ ਆਉਂਦਾ ਫਸਲ ਦੇ ਵਿੱਚ। ਪਹਿਲਾਂ ਤਾਂ ਕਿਸਾਨ ਵੀਰੋ ਮੈਂ ਗੱਲ ਇਹ ਦੱਸਦਾ, ਜਦੋਂ ਆਪਾਂ ਬੀਜ ਲਿਆਂਦਾ, ਜਿੱਦਾਂ ਆਪਾਂ ਇੱਕ ਮੰਨ ਕੇ ਚਲੋ ਇੱਕ ਸੌ ਕਿਲੋ ਬੀਜ ਨੂੰ ਬਾਸਮਤੀ ਦੇ ਨੂੰ ਆਪਾਂ ਦੋ ਸੌ ਤੋਂ ਲੈ ਕੇ ਦੋ ਸੌ ਤੋਂ ਲੈ ਕੇ ਢਾਈ ਸੌ ਗ੍ਰਾਮ ਜਿਹੜੀ ਥਾਇਫਨੇਟ ਮਿਥਾਈਲ ਆਉਂਦੀ ਆ, ਉਹਦੇ ਨਾਲ ਆਪਾਂ ਸੋਧਣਾ, ਠੀਕ ਹੈ, ਇੱਕ ਸੌ ਕਿਲੋ ਬੀਜ ਨੂੰ। ਇਹ ਦੇਖ ਲਓ ਤੁਸੀਂ, ਜੇ ਵੀਹ ਕਿਲੋ ਤੁਸੀਂ ਭਿਉਣਾ ਤਾਂ ਪੰਜਾਹ ਤੋਂ ਲੈ ਕੇ ਸੱਠ ਗ੍ਰਾਮ ਤੁਸੀਂ ਜਿਹੜਾ ਬੀਜ ਆ ਉਹ ਲਾ ਬੀਜ ਨੂੰ ਦਵਾਈ ਲਾਉਣੀ ਆ। ਅਤੇ ਉਸ ਤੋਂ ਕਿਸਾਨ ਵੀਰੋ ਕੀ ਕਰਨਾ ਬਾਅਦ ਦੇ ਵਿੱਚ ਆਪਾਂ ਜਦੋਂ ਆਪਾਂ ਪਨੀਰੀ ਖਿਲਾਰਤੀ, ਤਕਰੀਬਨ ਚੌਵੀ ਘੰਟੇ ਕਿਸਾਨ ਵੀਰੋ ਆਪਾਂ ਇਹ ਭਿਉਂ ਕੇ ਰੱਖਣਾ ਬੀਜ ਇਹਦੇ ਵਿੱਚ। ਜਦੋਂ ਪਨੀਰੀ ਆਪਾਂ ਖਿਲਾਰਨੀ ਹੈ, ਖਿਲਾਰਨ ਤੋਂ ਬਾਅਦ ਜਦੋਂ ਆਪਣੀ ਪਨੀਰੀ ਤੂਈਆਂ ਮਾਰੇ, ਜਿੱਦਾਂ ਹੁਣ ਆਪਣੀਆਂ ਹਰੇਵਾਈ ਮਾਰ ਰਹੀ ਆ ਪਨੀਰੀ, ਤਾਂ ਤੁਸੀਂ ਕਿਸਾਨ ਵੀਰੋ ਜਿੱਦਾਂ ਆਪਣੇ ਮੰਨ ਕੇ ਚਲੋ ਵੀ ਪੰਜਾਹ ਕਿਲੋ ਬੀਜ ਦਾ ਛਿੱਟਾ ਤੁਹਾਡਾ ਮਾਰਿਆ ਹੋਇਆ, ਤਾਂ ਤੁਸੀਂ ਕਿਸਾਨ ਵੀਰੋ ਸਵਾ ਸੌ ਗ੍ਰਾਮ ਤੋਂ ਲੈ ਕੇ ਡੇਢ ਸੌ ਗ੍ਰਾਮ ਜਿਹੜਾ ਪੰਜਾਹ ਕਿਲੋ ਬੀਜ ਦੇ ਉੱਪਰ ਤੁਸੀਂ ਛਿੱਟਾ ਦੇ ਦੇਣਾ ਥਾਇਫਨੇਟ ਮਿਥਾਈਲ ਦਾ, ਪਾਣੀ ਦੇ ਵਿੱਚ ਭਰ ਕੇ ਪੂਰਾ ਤੇ ਰੇਤੇ 'ਚ ਰਲਾ ਕੇ ਛਿੱਟਾ ਮਾਰ ਦਿਓ ਇਹਦਾ। ਤੇ ਇਸ ਨਾਲ ਕਿਸਾਨ ਵੀਰੋ ਆਪਣਾ ਝੰਡਾ ਰੋਗ ਹੈ ਜਿਹੜਾ ਪਨੀਰੀ ਦਾ ਝੰਡਾ ਰੋਗ ਆ, ਉਹ ਕੰਟਰੋਲ ਹੋ ਜਾਊਗਾ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਜਦੋਂ ਪਨੀਰੀ ਖੇਤ ਦੇ ਵਿੱਚ ਪੱਟ ਕੇ ਲਾਉਣੀ ਹੈ, ਤਾਂ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਕਿਸਾਨ ਵੀਰੋ, ਜੇ ਤੁਸੀਂ ਬਾਰਾਂ ਤਰੇਹਠ ਵਰਤਣਾ ਚਾਹੁੰਦੇ ਹੋ, ਬਾਰਾਂ ਤਰੇਹਠ ਵੀ ਵਰਤ ਸਕਦੇ ਹੋ, ਪਰ ਇਹਦਾ ਰਿਜ਼ਲਟ ਥੋੜ੍ਹਾ ਜਿਹਾ ਬੈਟਰ ਲੱਗਿਆ ਮੈਨੂੰ, ਦੋ ਤਿੰਨ ਸਾਲ ਤੋਂ ਆਪਾਂ ਕਰਦੇ ਹਾਂ ਕੰਮ। ਤੇ ਜਦੋਂ ਆਪਣੇ ਕਿਸਾਨ ਵੀਰੋ ਆਪਾਂ ਖੇਤ ਦੇ ਵਿੱਚ ਪਨੀਰੀ ਲਾਤੀ, ਤਾਂ ਤੁਸੀਂ ਇੱਕ ਏਕੜ ਦੇ ਵਿੱਚ ਢਾਈ ਸੌ ਗ੍ਰਾਮ ਥਾਇਫਨੇਟ ਮਿਥਾਈਲ ਆ ਜਿਹੜੀ, ਉਹ ਯੂਰੀਏ ਦੇ ਵਿੱਚ ਜਾਂ ਮਿੱਟੀ ਦੇ ਵਿੱਚ ਰਲਾ ਕੇ ਢਾਈ ਸੌ ਤੋਂ ਤਿੰਨ ਸੌ ਗ੍ਰਾਮ ਥਾਇਫਨੇਟ ਮਿਥਾਈਲ ਆ ਜਿਹੜੀ ਉਹ ਲੈ ਲੈਣੀ ਆ, ਮਿੱਟੀ 'ਚ ਰਲਾ ਲੈਣੀ ਆ ਜਾਂ ਯੂਰੀਏ 'ਚ ਰਲਾ ਲੈਣੀ ਆ। ਪਨੀਰੀ ਖੇਤ ਦੇ ਵਿੱਚ ਲਾਉਣ ਤੋਂ ਇੱਕ ਹਫ਼ਤਾ ਬਾਅਦ ਤੁਸੀਂ ਉਹਦਾ ਛਿੱਟਾ ਦੇ ਦਿਓ, ਠੀਕ ਹੈ। ਤੇ ਇੱਕ ਵਾਰ ਉਦੋਂ ਛਿੱਟਾ ਦੇ ਦਿੱਤਾ ਤੇ ਇੱਕ ਵਾਰ ਉਸ ਤੋਂ ਦਸ ਦਿਨ ਛੱਡ ਕੇ ਫੇਰ ਛਿੱਟਾ ਦੇ ਦਿਓ
ਭਈਆਂ ਦਾ ਕੋਈ ਪਤਾ ਨਹੀਂ ਮੈਂ ਤੈਨੂੰ ਸਿੱਧੀ ਗੱਲ ਕਹੀ।
ਢਾਈ ਸੌ ਗ੍ਰਾਮ ਦੀ। ਤਾਂ ਕਿਸਾਨ ਵੀਰੋ ਤੁਸੀਂ ਦੇਖੋਗੇ ਤੁਹਾਡੇ ਖੇਤ ਦੇ ਵਿੱਚ ਬੂਟਾ ਵੀ ਝੰਡੇ ਰੋਗ ਦਾ ਨਹੀਂ ਆਉਣਾ।
ਭਈਏ ਜਿਹੜੇ ਤੂੜੀ ਵਾਲੇ ਤੇ ਉਹ ਤਾਂ ਕਹਿੰਦੇ ਪੈਸੇ ਭੇਜ।
ਜਿੱਥੇ ਤੱਕ ਮੇਰਾ ਤਜਰਬਾ, ਮੈਂ ਇਹੀ ਤਜਰਬਾ ਕਰਦਾ, ਹਰੇਕ ਸਾਲ ਆਪਾਂ ਇਹੀ ਚੀਜ਼ ਵਰਤੀ ਦੀ ਆ। ਸਤਾਰਾਂ ਅਠਾਰਾਂ ਵੀ ਲਾਉਣੇ ਆਪਾਂ, ਪੰਦਰਾਂ ਸੌ ਨੌ ਵਗੈਰਾ ਵੀ, ਜਿੱਦਾਂ ਅਠਾਰਾਂ ਸੰਤਾਲੀ ਇਸ ਵਾਰ ਲਾਈ ਆਪਾਂ, ਦੋ ਵਾਰ ਉਸ ਨੂੰ ਟਰੀਟ ਹੁਣ ਤੱਕ ਕਰ ਚੁੱਕੇ ਹਾਂ ਤੇ ਅੱਗੇ ਆਪਾਂ ਖੇਤ ਦੇ ਵਿੱਚ ਟਰੀਟ ਕਰਾਂਗੇ, ਤੇ ਉਹਦੇ ਨਾਲ ਕਿਸਾਨ ਵੀਰੋ ਬਹੁਤ ਹੱਦ ਤੱਕ ਜਿਹੜਾ ਝੰਡਾ ਰੋਗ ਆ ਉਹ ਕੰਟਰੋਲ ਹੋ ਜਾਂਦਾ। ਤਾਂ ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ, ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ। ਧੰਨਵਾਦ।